ਹਾਂਜੀ, ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੇਰੇ ਚੈਨਲ Kaur Randhawa 2270 ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਆ ਜੀ। ਅੱਜ ਆਪਾਂ ਤੁਹਾਡੇ ਨਾਲ ਜਿਹੜੀ ਵੀਡੀਓ ਸ਼ੇਅਰ ਕਰਾਂਗੇ ਨਾ, ਉਹ ਆਪਾਂ ਨੂੰ ਕਮੈਂਟ ਆਇਆ ਸੀ। ਇਹ ਉਹਨਾਂ ਦੀ ਆਈਡੀ ਹੈਗੀ ਆ ਅਮਰਜੀਤ 8086। ਉਹਨਾਂ ਨੇ ਮੈਨੂੰ ਬਹੁਤ ਕਮੈਂਟ ਕੀਤੇ ਮੇਰੀ ਵੀਡੀਓ ਥੱਲੇ, ਤੁਸੀਂ ਜਾ ਕੇ ਵੇਖ ਵੀ ਸਕਦੇ ਜੇ। ਚਲੋ, ਮੈਂ ਉਹਨਾਂ ਦਾ ਧੰਨਵਾਦ ਵੀ ਕਰਦੀ ਹਾਂ ਕਿ ਉਹਨਾਂ ਨੇ ਮੈਨੂੰ ਕਮੈਂਟ ਕੀਤਾ ਤੇ ਆਪਾਂ ਉਹਨਾਂ ਨੇ ਜੋ ਆਪਾਂ ਨੂੰ ਕਮੈਂਟ ਕੀਤਾ, ਜਿਹੜਾ ਆਪਾਂ ਨੇ ਕੋਲ ਉਹਨਾਂ ਨੇ ਮੰਗਿਆ ਕਿ ਸਾਨੂੰ ਦੀਦੀ ਐਸ ਨਾਪ ਦੀ ਵੀਡੀਓ ਬਣਾ ਕੇ ਇਹ ਦੱਸੋ, ਤੇ ਆਪਾਂ ਉਸ ਨਾਪ ਦੀ ਜਿਹੜੀ ਵੀਡੀਓ ਆ ਉਹ ਬਣਾਉਣ ਲੱਗੇ ਆ। ਉਹਨਾਂ ਨੇ ਨਾਪ ਆਪਾਂ ਨੂੰ ਸੈਂਡ ਕੀਤਾ ਸਾਰਾ, ਤੇ ਆਪਾਂ ਜਿਹੜਾ ਸੂਟ ਕੱਟਣਾ ਵਾ ਉਹ ਐਸ ਨਾਪ ਦਾ ਕੱਟਣਾ ਵਾ, ਤੇ ਆਪਾਂ ਦੋਵੇਂ ਹੀ ਨਾਪ ਤੁਹਾਡੇ ਨਾਲ ਜਿਹੜੇ ਆ ਉਹ ਸ਼ੇਅਰ ਕਰਾਂਗੇ, ਠੀਕ ਆ। ਜੇ ਤੁਸੀਂ ਮੇਰੀ ਵੀਡੀਓ ਤੇ ਨਵੇਂ ਜੇ ਤੇ ਮੇਰੇ ਸੌਰੀ, ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਜੇ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਤੇ ਜੇ ਮੇਰੀ ਵੀਡੀਓ ਥੋੜ੍ਹੀ ਬਹੁਤੀ ਵੀ ਚੰਗੀ ਲੱਗੀ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਤੇ ਵੀਡੀਓ ਸਾਰੀ ਦੇਖਿਓ। ਜੇ ਤੁਸੀਂ ਥੋੜ੍ਹੀ ਬਹੁਤੀ ਵੀ ਵੀਡੀਓ ਛੱਡਤੀ, ਫਿਰ ਤੁਹਾਨੂੰ ਉਹਦੇ ਵਿੱਚ ਪਤਾ ਨਹੀਂ ਲੱਗਣਾ, ਗਲਤ ਹੋ ਸਕਦਾ। ਤੇ ਤੁਸੀਂ A to Z sorry video ਵੇਖਿਓ। ਤੇ ਆਪਾਂ ਹੁਣ ਤੁਹਾਡੇ ਨਾਲ ਨਾਪ ਜਿਹੜਾ ਉਹ ਸ਼ੇਅਰ ਕਰਦੇ ਹਾਂ, ਜਿਹੜਾ ਆਪਾਂ ਨੂੰ ਉਹਨਾਂ ਨੇ ਨਾਪ ਸੈਂਡ ਕੀਤਾ। ਉਹ ਉਹਨਾਂ ਨੇ ਕੀਤਾ ਵੀ ਮੰਨ ਯਾਨੀ ਕਿ ਉਹਨਾਂ ਦੀ ਜਿਹੜੀ ਲੈਂਥ ਆ ਉਹ ਨਹੀਂ ਦੱਸੀ, ਸੌਰੀ, ਛਾਤੀ ਆ 25 ਆ, ਕਮਰ ਜਿਹੜੀ ਆ 24 ਆ ਤੇ ਹਿੱਪ ਜਿਹੜੀ ਆ ਉਹ 26 ਆ। ਸਾਈਡ ਸਿਲਾਈ ਜਿਹੜੀ ਹੁੰਦੀ, ਸਾਈਡ ਸੀਨ ਜਿਹੜੀ ਹੁੰਦੀ, ਉਹ 16 ਵਾ। ਤੇ ਆਪਾਂ ਜਿਹੜਾ ਤੁਹਾਡੇ ਨਾਲ ਨਾਪ ਇਸ ਨਾਪ ਦਾ ਵੀ ਦੱਸਾਂਗੇ ਤੁਹਾਨੂੰ ਵੀ ਆਪਾਂ ਕਿਸ ਤਰੀਕੇ ਦੇ ਨਾਲ ਇਹ ਨਾਪ ਕਟਿੰਗ ਕਰਨਾ। ਤੇ ਜਿਹੜਾ ਮੈਂ ਕਟਿੰਗ ਕਰਨੀ ਜਿਹੜੇ ਇਹ ਸੂਟ ਦੀ, ਉਹ 25.5 ਆ, ਯਾਨੀ ਕਿ 19 21 ਦਾ ਹੀ ਫਰਕ ਆ, ਤੇ 23 ਕਮਰ ਆ ਤੇ ਘੇਰਾ ਹਿੱਪ ਜਿਹੜਾ ਵਾ ਉਹ 27 ਆ, ਠੀਕ ਆ। ਤੇ ਇਸ ਨਾਪ ਦੀ ਆਪਾਂ ਤੁਹਾਡੇ ਨਾਲ ਜਿਹੜੀ ਵੀਡੀਓ ਸ਼ੇਅਰ ਕਰਾਂਗੇ, ਇਸ ਨਾਪ ਬਾਰੇ ਵੀ ਦੱਸਾਂਗੇ, ਦੋਵਾਂ ਨਾਪਾਂ ਬਾਰੇ ਆਪਾਂ ਤੁਹਾਡੇ ਨਾਲ ਜਿਹੜਾ ਉਹ ਵੀਡੀਓ ਦੇ ਵਿੱਚ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਕੀ ਕਰਨਾ, ਇਹ ਕੱਪੜੇ ਦੀਆਂ ਦੋ ਲੈਂਥਾਂ ਆਪਾਂ ਲੈ ਲੈਣੀਆਂ, ਯਾਨੀ ਕਿ ਜਿਸ ਤਰੀਕੇ ਨਾਲ ਆਪਣੇ ਕੋਲ ਕੱਪੜਾ ਆਉਂਦਾ ਵਾ। ਦੇਖੋ, ਆਪਣੇ ਕੋਲ ਜੇ ਮੰਨ ਲਓ ਆਹ ਕੱਪੜਾ ਵਾ, ਇਹਦੇ ਵਿੱਚ ਆਪਾਂ ਜਿੱਦਾਂ ਆਪਾਂ ਬਾਜ਼ਾਰੋਂ ਲਿਆਉਂਦੇ, ਇਹਦੀਆਂ ਦੋ ਲੈਂਥਾਂ ਲੈ ਲੈਣੀਆਂ। ਪਹਿਲੋਂ ਇਸ ਤਰ੍ਹਾਂ ਇਸ ਤਰੀਕੇ ਨਾਲ ਇੱਕ ਕੰਨੀ ਤੋਂ ਲੈ ਕੇ ਇੱਥੋਂ ਤੱਕ ਮਿਣ ਲੈਣਾ ਜਿੰਨੀ ਤੁਹਾਡੀ ਲੈਂਥ ਹੋਵੇ, ਤੇ ਉਹਨੂੰ ਮੁੜ ਕੇ ਉਸ ਕੱਪੜੇ ਨੂੰ ਇਸ ਤਰ੍ਹਾਂ ਦੂਹਰਾ ਕਰ ਲੈਣਾ ਤੇ ਉਹਦੀਆਂ ਦੋ ਲੰਬਾਈਆਂ ਜਿਹੜੀਆਂ ਉਹ ਆਪਣੇ ਕੋਲ ਆ ਜਾਂਦੀਆਂ। ਜਿੱਥੋਂ ਤੱਕ ਉਹ ਆ ਜਾਏ, ਉੱਥੋਂ ਤੁਸੀਂ ਇਹ ਜਿੰਨਾ ਵਿੱਚ ਤੁਸੀਂ ਮਾਰਜਨ ਰੱਖਣਾ ਵਾ ਉਹ ਵੱਧ ਰੱਖ ਲੈਣਾ ਵਾ। ਮੈਂ ਘੱਟੋ ਘੱਟ ਵੀ 4 4.5 ਇੰਚ ਮਾਰਜਨ ਜਿਹੜਾ ਮੈਂ ਵੱਧ ਰੱਖਦੀ ਤੇ ਮੈਂ ਖਿੱਚ ਕੇ ਕੱਪੜਾ ਜਿਹੜਾ ਉਹਨੂੰ ਲਾਹ ਦਿੰਦੀ ਹਾਂ। ਫਿਰ ਜਿੰਨੀ ਵੀ ਆਪਣੇ ਕੋਲ ਕਾਣੋ ਹੁੰਦੀ ਆ, ਜਦੋਂ ਆਪਾਂ ਕੱਪੜੇ ਨੂੰ ਇਸ ਤਰੀਕੇ ਨਾਲ ਚੌੜਾ ਕਰਦੇ ਆ, ਆਹ ਵੇਖੋ ਦੂਹਰਾ ਕੀਤਾ ਦੋ ਦੋ ਸਾਈਡਾਂ, ਦੋਵਾਂ ਸਾਈਡਾਂ ਤੋਂ, ਤੇ ਉਹ ਆਪਣੀ ਕਾਣੋ ਜਿਹੜੀ ਆ ਉਹ ਨਿਕਲ ਜਾਂਦੀ ਆ। ਜੇ ਤੁਸੀਂ ਇਹ ਵੀ ਵੀਡੀਓ ਵੇਖਣੀ ਆ ਵੀ ਕਾਣੋ ਆਪਾਂ ਕਿਸ ਤਰੀਕੇ ਨਾਲ ਕੱਢਦੇ ਆ ਸੂਟ ਦੀ, ਤੁਸੀਂ ਕਮੈਂਟ ਕਰਿਓ, ਆਪਾਂ ਇੱਕ ਵੱਖਰੀ ਵੀਡੀਓ ਜਿਹੜੀ ਆ ਉਹ ਇਸ ਚੀਜ਼ ਦੇ ਉੱਤੇ ਬਣਾਵਾਂਗੇ ਕਿ ਸੂਟ ਦੀ ਕਾਣੋ ਕਿੱਦਾਂ ਨਿਕਲਦੀ ਆ, ਜਿਹੜਾ ਸੂਟ ਟੇਢਾ ਜਾਂਦਾ ਉਹ ਨਹੀਂ ਜਾਊਗਾ ਜੇ ਜਿਸ ਤਰੀਕੇ ਨਾਲ ਆਪਾਂ ਕੱਪੜਾ ਖਿੱਚ ਕੇ ਜਿਹੜਾ ਵਾ ਉਹ ਲਾਵਾਂਗੇ।
ਆ ਦੇਖੋ, ਮੈਂ ਇਹਦੀ ਸਾਰੀ ਸੂਟ ਦੀ ਲੈਂਥ ਲੈ ਲਈ ਆ। ਜਿੰਨੀ ਹਿੱਪ ਆਪਣੇ ਕੋਲ, ਮੈਂ 27 ਹਿੱਪ ਦਾ ਜਿਹੜਾ ਵਾ ਉਹ ਸੂਟ ਤਿਆਰ ਕਰਨਾ ਵਾ। ਇਹ ਚੌਥੇ ਹਿੱਸੇ ਵਾਲੀ ਜਿਹੜਾ ਵਾ ਉਹ ਨਹੀਂ ਆ। ਇਹ ਮਤਲਬ ਮੈਂ ਇਹ ਸੂਟ ਦਾ ਨਾਪ ਲਿਆ ਹੋਇਆ ਤੇ ਹਾਫ ਵਾਲੀ ਜਿਹੜੀ ਆ ਉਹ ਕਟਿੰਗ ਤੁਹਾਡੇ ਨਾਲ ਸਾਂਝੀ ਕਰੂੰਗੀ ਕਿ ਸਾਰੇ ਚੌਥੇ ਹਿੱਸੇ ਦੀ ਵੀਡੀਓ ਦੱਸਦੇ ਆ ਕਿ ਇਹਦੇ ਵਿੱਚ ਆਪਾਂ ਚੌਥਾ ਹਿੱਸਾ ਕੀਤਾ ਇੰਨਾ। ਮੈਂ ਇੱਕ ਸੂਟ ਦਾ ਨਾਪ ਲਿਆ ਵਾ, ਮੈਂ ਸੂਟ ਦੇ ਹਿਸਾਬ ਨਾਲ ਤੁਹਾਨੂੰ ਦੱਸੂੰਗੀ। ਸੂਟ ਦਾ ਸਾਰੇ ਜਿਹੜਾ ਹਿਸਾਬ ਹੁੰਦਾ, ਉਹਦੇ ਵਿੱਚ ਆਪਾਂ ਅੱਧ ਅੱਧ ਦੀ ਜਿਹੜੇ ਨਿਸ਼ਾਨ ਆ ਉਹ ਸਾਰੇ ਲਾਉਣੇ ਹੁੰਦੇ ਆ। ਹੁਣ ਆ ਬੰਦ ਵਾਲੀ ਸਾਈਡ ਜਿਹੜੀ ਆ ਉਹ ਇਸ ਸਾਈਡ ਤੇ ਆ ਤੇ ਆ ਜਿਹੜਾ ਖੁੱਲੇ ਵਾਲਾ ਬੰਨਾ ਵਾ ਉਹ ਆ ਮੇਰੇ ਵਾਲੀ ਸਾਈਡ ਤੇ, ਠੀਕ ਆ। ਲੈਂਥ ਆਪਾਂ ਤੁਹਾਨੂੰ ਦੱਸਤੀ, ਆਪਾਂ 46 ਰੱਖਣੀ ਹੈ, 46 ਰੱਖਣੀ। ਉਹਦੇ ਵਿੱਚ ਮੈਂ ਜਿੰਨਾ 3 ਇੰਚ ਜਾਂ 4 ਇੰਚ ਪਲੱਸ ਕਰਨਾ ਸੀ ਉਹ ਆਪਾਂ ਕਰ ਲਿਆ। ਹੁਣ ਉਸ ਤੋਂ ਬਾਅਦ ਆਪਣੇ ਕੋਲ ਜਿਹੜਾ ਘੇਰਾ ਵਾ, ਹਿੱਪ ਵਾ, ਉਹ 27 ਇੰਚ ਤਿਆਰ ਆ, ਠੀਕ ਆ। ਤੇ 27 ਵੱਧਦਾ ਵੇਖੋ, ਜਿਸ ਤਰ੍ਹਾਂ ਆਪਣੇ ਕੋਲ 27 ਆ, ਇਹਨੂੰ ਆਪਾਂ ਡਬਲ ਕਰ ਲੈਣਾ, ਇਹ ਆਪਣੇ ਕੋਲ ਆਜੂ 13.5। ਆ ਵੇਖੋ, ਇਸ ਤਰੀਕੇ ਨਾਲ ਤੁਸੀਂ ਕਰ ਲੈਣਾ ਤੇ ਇਸ ਤਰ੍ਹਾਂ ਰੱਖ ਲਓ। ਆ ਵੇਖੋ, ਉਨੇ ਤੇ ਨਿਸ਼ਾਨ ਲਾ ਲਓ ਇੱਕ। ਉਸ ਤੋਂ ਗਾੜੀ ਜਿੰਨਾ ਵੀ ਤੁਸੀਂ ਵਿੱਚ ਮਾਰਜਨ ਰੱਖਣਾ, 2 ਇੰਚ ਰੱਖਣਾ। ਜੇ ਪਾਈਪਿੰਗ ਲੈਸ ਕੁਛ ਲਾਉਣਾ ਫਿਰ ਤੁਸੀਂ 2 ਇੰਚ ਰੱਖੋ। ਮੈਂ ਇਹਦੇ ਵਿੱਚ ਲੈਸ ਲਾਉਣੀ ਆ, ਪਾਈਪਿੰਗ ਲਾਉਣੀ ਆ, ਮੈਂ 2 ਇੰਚ ਮਾਰਜਨ ਰੱਖਿਆ। ਜੇ ਤੁਸੀਂ ਕੁਛ ਨਹੀਂ ਲਾਉਣਾ ਫਿਰ ਤੁਸੀਂ 1.5 ਇੰਚ ਦਾ ਮਾਰਜਨ ਰੱਖੋ, ਠੀਕ ਆ। ਤੇ ਉਸ ਤੋਂ ਫਿਰ ਤੁਸੀਂ 1.5 ਇੰਚ ਦਾ ਮਾਰਜਨ ਰੱਖੋ। ਉਸ ਤੋਂ ਗਾੜੀ ਕੀ ਕਰਨਾ, ਆਪਾਂ ਦੋ ਚੀਜ਼ਾਂ ਪਹਿਲੋਂ ਲੈਣੀਆਂ। ਪਹਿਲੋਂ ਲੈਂਥ ਲੈਣੀ ਆ, ਪਹਿਲੋਂ ਲੈਂਥ ਲੈਣੀ ਆ, ਉਸ ਤੋਂ ਬਾਅਦ ਘੇਰਾ ਲੈਣਾ ਵਾ, ਠੀਕ ਆ। ਦੋਵੇਂ ਚੀਜ਼ਾਂ ਆਪਣੀਆਂ ਹੋ ਗਈਆਂ। ਹੁਣ ਆਪਾਂ ਚੱਲਦੇ ਹਾਂ ਉੱਪਰ। ਹੁਣ ਆਪਾਂ ਆ ਗਏ ਇੱਥੇ ਜਿੱਥੇ ਆਪਾਂ ਤੀਰਾ ਛਾਤੀ ਸਾਰੀ ਜਿਹੜੀ ਆ ਉਹ ਤੁਹਾਨੂੰ ਦੱਸਦੇ ਹਾਂ, ਠੀਕ ਆ। ਆ ਵੇਖੋ, ਜਿਹੜਾ ਤੇ ਮੈਂ ਪਹਿਲੋਂ ਵੀਡੀਓ ਪਾਈ ਹੈ ਹੈਵੀ ਨਾਪ ਦੀ, ਠੀਕ ਆ, ਉਹਦੇ ਵਿੱਚ ਮੈਂ ਜਿਸ ਤਰੀਕੇ ਨਾਲ ਦੱਸਿਆ ਉਹ ਮੈਂ ਤੁਹਾਨੂੰ ਉਸ ਤਰੀਕੇ ਨਾਲ ਦੱਸਦੀ ਹਾਂ। ਉਹਦੇ ਵਿੱਚ ਆਪਾਂ ਜਿਹੜਾ ਇਹ ਤੀਰਾ ਲਿਆ ਸੀ 15 ਇੰਚ ਲਿਆ ਸੀ ਇੱਥੋਂ, ਯਾਨੀ ਕਿ 14 ਇੰਚ ਤਿਆਰ ਸੀ ਤੇ ਆਪਾਂ 7.5 ਲਿਆ, ਯਾਨੀ ਕਿ 15 ਦਾ ਅੱਧਾ ਆਪਾਂ ਕਰਾਂਗੇ ਤੇ ਇਹ ਆਊਗਾ 7.5 ਇੰਚ, ਠੀਕ ਆ। ਉਹਦੇ ਵਿੱਚ ਮੈਂ ਜਿਹੜੀ ਮੋਢੇ ਦੀ ਲੰਬਾਈ ਲਈ ਉਹ ਲਈ ਮੈਂ 8 ਇੰਚ, ਠੀਕ ਆ, ਉਹ ਆਪਾਂ ਲਈ 8 ਇੰਚ। ਤੇ ਇਹਦੇ ਵਿੱਚ ਜਿਹੜਾ ਵਾ ਯਾਨੀ ਕਿ ਜੇ ਤੁਸੀਂ ਇਸ ਤਰੀਕੇ ਦੇ ਨਾਲ ਸੂਟ ਦੀ ਕਟਿੰਗ ਕਰੋਗੇ, ਪਹਿਲਾਂ ਤੁਹਾਨੂੰ ਇਹੀ ਤਰੀਕਾ ਦੱਸ ਰਹੀ ਹਾਂ ਜਿਹੜੀ ਮੈਂ ਪਹਿਲੋਂ ਵੀਡੀਓ ਪਾਈ ਸੀ ਤੇ ਉਹ ਕਿਸ ਤਰੀਕੇ ਨਾਲ ਪਾਈ ਸੀ, ਜਿਹੜੀ ਪਰ ਹੁਣ ਪਾਵਾਂਗੇ ਉਹ ਕਿਸ ਤਰੀਕੇ ਨਾਲ ਪਾਵਾਂਗੇ। ਵੇਖੋ, ਉਹਦੇ ਵਿੱਚ ਮੈਂ ਇੱਦਾਂ ਦੱਸਿਆ ਸੀ ਕਿ ਆਪਾਂ ਆਹ ਵਾਲੀ ਚੀਜ਼ ਜਿਹੜੀ ਆ ਉਹ 7.5 ਲਿਆ, ਹੇਠਾਂ ਨੂੰ ਆਪਾਂ 8 ਇੰਚ ਦੀ ਲੈਂਥ ਲਈ ਜਿਹੜਾ ਆਪਾਂ ਮੋਢਾ ਕੱਟਣਾ ਹੁੰਦਾ ਵਾ, ਤੇ ਇਹਦਾ ਇੱਕ ਬਾਕਸ ਬਣਾ ਲਿਆ। ਦੋ ਇੱਕ ਥਾਂ ਤੇ ਆਪਾਂ ਇੱਦਾਂ ਨਿਸ਼ਾਨ ਲਾ ਲਿਆ 8-8 ਇੰਚ ਦੇ, ਇਹਦਾ ਆਪਾਂ ਇੱਕ ਬਾਕਸ ਬਣਾ ਲਿਆ, ਠੀਕ ਆ। ਤੇ ਉਸ ਤੋਂ ਬਾਅਦ ਚ ਇਹਦਾ ਆਪਾਂ ਆ ਵੇਖੋ ਜਿਵੇਂ ਛਾਤੀ ਦਾ ਨਿਸ਼ਾਨ ਲਾਇਆ, ਇੱਥੇ ਆਪਣੇ ਕੋਲ ਹੈਗੀ ਆ 25.5, ਮੈਂ 13 ਤੇ ਨਿਸ਼ਾਨ ਲਾਉਂਗੀ 26 ਇੰਚ, ਕਿਉਂਕਿ ਇਹਦੇ ਵਿੱਚ ਆਪਾਂ ਇੱਕ ਆ ਪਲੋਈ ਪਾਉਂਦੇ, ਉਹਦਾ ਵੀ ਮੈਂ ਥੋੜ੍ਹਾ ਜਿਹਾ ਇੱਥੋਂ ਮਾਰਜਨ ਜਿਹੜਾ ਉਹ ਲੈ ਲੈਂਦੀ ਹੁੰਦੀ ਹਾਂ। ਤੇ ਉਸ ਤੋਂ ਗਾੜੀ ਆਪਾਂ ਪਲੇਟਾਂ ਦੇ ਨਿਸ਼ਾਨ ਇੱਥੇ ਆਪਾਂ ਅੱਧਾ ਇੰਚ ਦੀ ਕਾਟ ਪਾਉਂਦੇ ਆ, ਉਹ ਆਪਾਂ ਹਰ ਇੱਕ ਸੂਟ ਦੇ ਹੀ ਪਾਉਂਦੇ ਆ। ਮੈਂ ਹਰ ਇੱਕ ਸੂਟ ਤੇ ਇੱਥੇ ਅੱਧੇ ਇੰਚ ਦਾ ਡਾਊਨ ਜਿਹੜਾ ਉਹ ਦੇਣੀ ਰਹਿੰਦੀ ਆ, ਠੀਕ ਆ। ਇਸ ਤਰੀਕੇ ਨਾਲ ਆਪਾਂ ਕਰਕੇ ਬਾਕੀ ਜਿਹੜੇ ਪਲੇਟ ਵਗੈਰਾ ਉਹ ਆਪਾਂ ਇਸ ਨਾਪ 'ਚ ਵੀ ਇਦਾਂ ਹੀ ਪਾਵਾਂਗੇ, ਜਿਹੜਾ ਮੈਂ ਦੂਸਰੇ ਤਰੀਕੇ ਨਾਲ ਤੁਹਾਨੂੰ ਨਾਪ ਦੱਸੂਗੀ ਉਹ 'ਚ ਵੀ ਇਦਾਂ ਪਾਵਾਂਗੇ। ਇਹ ਵਾਲਾ ਜਿਹੜਾ ਵਾ ਵੀ ਇੱਥੋਂ ਆਪਾਂ 7.5 ਤੀਰਾ ਰੱਖ ਕੇ ਤੇ 8 ਇੰਚ ਦੀ ਮੋਢੇ ਦੀ ਲੈਂਥ ਰੱਖ ਕੇ ਇਹ ਇਸ ਤਰੀਕੇ ਦਾ ਨਾਪ ਆ ਕਿ ਇਹਦਾ ਜਿਹੜਾ ਮੈਂ ਆਹ ਗਲਾ ਰੱਖਣਾ ਨਾ, ਇੱਥੋਂ ਗਲੇ ਦਾ ਵਾਲਾ ਜਿਹੜਾ ਸੈਂਟਰ ਰੱਖਣਾ ਸੀ, ਰੱਖਦੀ ਸੀ, ਉਹ ਮੈਂ 2.5 ਇੰਚ ਤੇ, ਯਾਨੀ ਕਿ ਉਹ 5.5 ਇੰਚ ਦਾ ਜਿਹੜਾ ਗਲਾ ਇੱਥੋਂ ਆਪਾਂ ਤਿਆਰ ਕਰਦੇ ਸੀ। 7.5 ਇੰਚ ਲੰਬਾਈ ਤੇ ਇੱਥੋਂ 5.5 ਇੰਚ, ਯਾਨੀ ਕਿ ਜਦੋਂ ਆਪਾਂ ਇੱਥੋਂ ਆਹ ਢਾਈ, ਇਹ ਜਿਹੜਾ ਆਪਣੇ ਕੋਲ ਤਿਆਰ ਹੁੰਦਾ ਗਲਾ ਉਹ 5.5 ਜਿਹੜਾ ਹੁੰਦਾ, ਜਿਹੜਾ ਆਪਾਂ ਬਾਜ਼ਾਰੋਂ ਲੈ ਕੇ ਆਉਂਦੇ, ਉਹ ਲਾਇਆ ਸੀ ਮਤਲਬ ਉਸ ਨਾਪ ਦੇ ਅਕੋਰਡਿੰਗ, ਤੇ ਉਹਦੇ ਨਾਲ ਇਸ ਜਿਹੜੀ ਉਹ ਨਾਪ ਸੀ ਉਹ ਬਿਲਕੁਲ ਵਧੀਆ ਪਰਫੈਕਟ ਫਿਟਿੰਗ ਵਾਲਾ ਜਿਹੜਾ ਉਹ ਨਾਪ ਆ ਉਹ ਬਣਦਾ ਵਾ। ਪਰ ਹੁਣ ਮੈਂ ਇਹ ਜਿਹੜਾ ਸੂਟ ਆ ਇਹਦੇ ਵਿੱਚ ਜਿਹੜਾ ਨੈਕ ਆ ਆਹ ਵਾਲਾ, ਇਹਦੀ ਬਰੋਡ ਜਿਹੜੀ ਆ ਉਹ ਜ਼ਿਆਦਾ ਰੱਖਣੀ ਆ। ਉਹਦਾ ਮੈਂ ਜਿੱਦਾਂ ਉਹ 5.5 ਤਿਆਰ ਹੁੰਦਾ ਸੀ, ਇਹ ਮੈਂ ਰੱਖਣਾ ਵਾ 6.5 ਤਿਆਰ। 6.5 ਕਿੱਦਾਂ ਹੋਊਗਾ? 3 ਤੇ 3 6, ਆ ਜਿਹੜਾ ਵਾਲਾ ਸਵਾ ਵਾਲਾ ਨਿਸ਼ਾਨ ਇਹਨੂੰ ਲਾਵਾਂਗੇ ਤੇ ਇਹ 6.5 ਤਿਆਰ ਹੋ ਜੂ। ਇਹਦੇ ਵਿੱਚ ਤੇ ਇਹਦੇ ਵਿੱਚ ਕਿੰਨਾ ਫਰਕ ਆ ਗਿਆ ਆ ਵੇਖੋ। ਉਹ ਆਪਾਂ 5.5 ਤਿਆਰ ਕਰਦੇ ਸੀ ਤੇ ਇਹ ਕਰਨਾ ਆਪਾਂ 6.5 ਤਿਆਰ। 1 ਇੰਚ ਦਾ ਫਰਕ ਆ ਗਿਆ ਨਾ, ਤੇ ਚੌੜਾ ਦੂਹਰਾ ਕਰਾਂਗੇ ਤਾਂ ਆਪਣਾ ਅੱਧੇ ਇੰਚ ਦਾ ਫਰਕ ਜਿਹੜਾ ਉਹ ਆ ਜਾਊਗਾ। ਤੇ ਇੱਥੋਂ ਆਪਾਂ ਅੱਧਾ ਇੰਚ ਉਹ ਘਟਾ ਦੇਣਾ ਵਾ, ਇੱਧਰੋਂ ਅੱਧਾ ਪੌਣਾ ਇੰਚ ਆਪਾਂ ਇੱਥੋਂ ਇਹਨੂੰ ਘੱਟ ਕਰ ਦੇਣਾ, ਤੇ ਉਧਰੋਂ ਆਪਾਂ ਇੱਧਰੋਂ ਜਿਹੜਾ ਮੋਢੇ ਦੀ ਲੈਂਥ ਲਈ ਆ ਇਹਨੂੰ ਵੀ ਆਪਾਂ ਘੱਟ ਕਰ ਦੇਣਾ, ਕਿਉਂਕਿ ਜਦੋਂ ਆਪਣਾ ਆਹ ਵਾਲਾ ਗਲਾ ਜਿਹੜਾ ਬਰੋਡ ਹੋ ਜਾਣਾ ਵਾ, ਸੈਂਟਰ ਜਿਹੜਾ ਉਹਦਾ ਵੱਧ ਜਾਣਾ ਵਾ, ਹੈਵੀ ਨਾਪ ਜਿਹੜਾ ਵਾ ਉਹਦਾ 5.5 ਵਾਲਾ ਜਿਹੜਾ ਗਲਾ ਹੁੰਦਾ ਨਾ ਉਹ ਥੋੜ੍ਹਾ ਉਹਨਾਂ ਨੂੰ ਕੰਫਰਟੇਬਲ ਨਹੀਂ ਲੱਗਦਾ, ਥੋੜ੍ਹਾ ਟਾਈਟ ਲੱਗਦਾ, ਇਸ ਕਰਕੇ ਆਪਾਂ ਬਰੋਡ ਕਰ ਦੇਣਾ, ਠੀਕ ਆ। ਮਤਲਬ ਚੌੜਾਈ ਜਿਹੜੀ ਇਹਦੀ ਇੱਥੋਂ ਜ਼ਿਆਦਾ ਕਰ ਦੇਣੀ ਆ, ਤੇ ਲੰਬਾਈ ਜਿਹੜੀ ਉਹ ਮੈਂ 7 ਇੰਚ ਦੀ ਰੱਖੂੰਗੀ ਤੇ ਚੌੜਾਈ ਜਿਹੜੀ ਆ ਉਹ ਆਪਾਂ 6.5 ਦੀ ਰੱਖ ਲੈਣੀ ਹੈ। ਉਸ ਤੋਂ ਬਾਅਦ 'ਚ ਆਪਾਂ ਜਿਹੜਾ ਆਹ ਜਿੰਨਾ ਆਪਾਂ ਇੱਥੋਂ ਆਹ ਘਟਾਤਾ ਉਨਾ ਹੀ ਆਪਾਂ ਇੱਥੋਂ ਆਹ ਘਟਾ ਦਾਂਗੇ, ਠੀਕ ਆ। ਅੱਧਾ ਇੰਚ ਇਹ ਘਟਾਤਾ, ਅੱਧਾ ਇੰਚ ਆਪਾਂ ਇੱਥੋਂ ਇਹ ਘਟਾ ਦਾਂਗੇ। ਇਹ ਯਾਨੀ ਕਿ 8 ਦੀ ਥਾਂ ਤੇ ਆਪਾਂ 7.5 ਤੇ ਨਿਸ਼ਾਨ ਲਾ ਲਾਂਗੇ, ਠੀਕ ਆ। ਜੇ ਤੁਸੀਂ ਮਤਲਬ ਯੰਗ ਏਜ ਵਾਲਿਆਂ ਦਾ ਬਣਾਉਂਦੇ ਜੇ ਤੇ ਫਿਰ ਤੇ ਬਿਲਕੁਲ ਵਧੀਆ ਪਰਫੈਕਟ ਫਿਟਿੰਗ ਆਊਗੀ। ਜੇ ਥੋੜ੍ਹੇ ਮੰਨ ਲਓ ਕਿ ਉਹ ਵੱਧ ਉਮਰ ਦੇ ਨੇ, ਹੈ ਨਾ, ਥੋੜ੍ਹੇ ਸਿਆਣੇ ਆ, ਫਿਰ ਤੁਸੀਂ ਕੀ ਕਰਿਓ, ਅੱਧਾ ਇੰਚ ਜਿਹੜੀ ਬੈਕ ਆ ਉਹਨੂੰ ਵੱਧ ਕੱਟ ਲਿਓ। ਮੈਂ ਨਹੀਂ ਕੱਟਦੀ ਕਿਉਂਕਿ ਮੇਰੀ ਪਲੇਟਾਂ ਦੀ ਫਿਟਿੰਗ ਜਿਹੜੀ ਬਹੁਤ ਵਧੀਆ ਆਉਂਦੀ ਹੈ। ਮੈਂ ਕਦੀ ਮੈਨੂੰ ਕਿਸੇ ਦਾ ਇਹ ਉਲਾਂਭਾ ਨਹੀਂ ਆਇਆ ਕਿ ਸਾਡਾ ਬੈਕ ਗਲਾ, ਫਰੰਟ ਗਲਾ ਜਿਹੜਾ ਪਿੱਛੇ ਨੂੰ ਜਾਂਦਾ ਵਾ। ਤੇ ਜੇ ਥੋੜ੍ਹਾ ਵੱਧ ਉਮਰ ਦੇ ਨੇ ਤੁਸੀਂ ਇੰਝ ਕਰਿਓ, ਥੋੜ੍ਹਾ ਜਿਹਾ ਇੱਥੋਂ ਆਹ ਵਾਲਾ ਅਗਲਾ ਪਿਛਲਾ ਬੈਕ ਜਿਹੜਾ ਵਾ ਨਾ ਉਹਨੂੰ ਅੱਧਾ ਇੰਚ ਉੱਪਰ ਨੂੰ ਕਰਕੇ ਰੱਖ ਲਿਓ ਤੇ ਫਿਰ ਇਹ ਨਿਸ਼ਾਨ ਜਿਹੜੇ ਆ ਉਹ ਲਾ ਲਿਓ, ਠੀਕ ਆ। ਹੁਣ ਉਸ ਤੋਂ ਅਗਾੜੀ ਮੈਂ ਤੁਹਾਨੂੰ ਦੱਸਦੀ ਹਾਂ ਕਿ ਆਪਾਂ 7.5 ਦਾ ਰੱਖ ਲਿਆ ਲੈਂਥ, ਤੇ ਆਹ ਵਾਲੀ ਚੀਜ਼ ਜਿਹੜੀ ਇਹ ਆਪਾਂ ਉਨੀ ਘਟਾ ਦੇਣੀ ਆ।
ਠੀਕ ਆ। ਆ ਵੇਖੋ, ਜਿਵੇਂ ਆਪਾਂ 7.5 ਰੱਖਿਆ ਸੀ, ਹੁਣ ਮੈਂ 7 ਤੇ ਹੀ ਨਿਸ਼ਾਨ ਲਾਉਂਗੀ। ਅੱਧਾ ਇੰਚ ਆਪਾਂ ਇਧਰੋਂ ਪਰੋਟ, ਜਿੱਦਾਂ ਜਿੰਨਾ ਗਲਾ ਇੱਧਰ ਨੂੰ ਆ ਜਾਣਾ, ਉਨਾ ਹੀ ਆਪਾਂ ਇੱਧਰੋਂ ਆ ਘਟਾ ਦੇਣਾ, ਠੀਕ ਆ। 7-7 ਇੰਚ ਤੇ ਆਪਾਂ ਇਹ ਨਿਸ਼ਾਨ, ਜੇ ਤੁਸੀਂ ਉਸ ਤਰੀਕੇ ਦੇ ਨਾਲ ਵੀ ਕਰੋਗੇ ਤਾਂ ਉਹ ਵੀ ਮਤਲਬ ਬਸ ਇਹ ਇੱਕ ਮੈਂ ਸਾਰਾ ਚੇਂਜ ਕਰਨ ਦੀ ਆ ਗਲੇ ਦਾ ਕਰਕੇ। ਉਹ ਜਿਹੜੀ ਮੇਰੀ ਪਹਿਲੋਂ ਵੀਡੀਓ ਵਾ ਨਾ, ਉਹਦੇ ਵਿੱਚ ਵੀ ਜਿੱਦਾਂ ਤੁਸੀਂ ਉਸ ਤਰੀਕੇ ਨਾਲ ਵੀ ਕਟਿੰਗ ਕਰੋਗੇ, ਬਹੁਤ ਵਧੀਆ ਜਿਹੜੀ ਆ ਉਹ ਫਿਟਿੰਗ ਆਉਂਦੀ ਆ। ਬਾਕੀ ਤੁਸੀਂ ਕਦੇ ਵੀ ਕਿਸੇ ਦਾ ਸੂਟ ਕੱਟਣਾ, ਪਲੇਟਾਂ ਦਾ ਨਾਪ ਜ਼ਰੂਰ ਲਓ ਕਿ ਉਹਨਾਂ ਦੇ ਪਲੇਟ ਕਿੱਥੇ ਜਿਹੜੇ ਆ ਉਹ ਸਹੀ ਆਉਂਦੇ, ਉਹਨਾਂ ਦੀ ਫਿਟਿੰਗ ਜਿਹੜੀ ਆ ਉਹ ਕਿੱਥੇ ਸਹੀ ਆਉਂਦੀ। ਆਹ ਵਾਲਾ ਨਿਸ਼ਾਨ ਹੁਣ ਆਪਣਾ ਨਹੀਂ ਆ, ਇਹ ਤੇ ਆਪਾਂ ਕੱਟ ਕਰ ਦਿੰਦੇ। ਆਹ ਵਾਲਾ ਨਿਸ਼ਾਨ ਆ, ਠੀਕ ਆ। ਇਸ ਤੋਂ ਗਾੜੀ ਆਪਾਂ ਅੱਧੇ ਇੰਚ ਦਾ ਡਾਊਨ ਦੇਵਾਂਗੇ। ਆਹ ਵੇਖੋ, ਆਹ ਆਪਣਾ ਅੱਧੇ ਇੰਚ ਦਾ ਡਾਊਨ ਆ ਗਿਆ। ਹੁਣ ਆਪਾਂ ਲਾਉਣੇ ਆ ਪਲੇਟਾਂ ਦੇ ਨਿਸ਼ਾਨ, ਫਿਰ ਆਪਾਂ ਕਮਰ ਦਾ ਨਿਸ਼ਾਨ ਤੇ ਹਿੱਪ ਦਾ ਨਿਸ਼ਾਨ ਜਿਹੜਾ ਉਹ ਲਾਉਣਾ ਵਾ। ਸਭ ਤੋਂ ਪਹਿਲਾਂ ਆਪਾਂ ਕੀ ਕਰਨਾ ਵਾ? ਪਲੇਟਾਂ ਦੇ ਨਿਸ਼ਾਨ ਲਾਉਣੇ ਆ। ਪਲੇਟਾਂ ਦੇ ਜਿਹੜੇ ਨਿਸ਼ਾਨ ਆ, ਉਹਨਾਂ ਦੇ ਨਾਪ ਦੇ ਅਕੋਰਡਿੰਗ ਜਿਹੜੇ ਹੈਗੇ ਆ, ਮੇਰੇ ਕੋਲ 12 ਇੰਚ ਤੇ ਤਿਆਰ ਆ ਤੇ ਮੈਂ 12.5 ਇੰਚ ਤੇ ਜਿਹੜੇ ਆ ਉਹ ਲਾਉਂਗੀ, ਠੀਕ ਆ। ਤੇ ਤੁਸੀਂ ਆਪਣਾ ਜਿਹਦਾ ਵੀ ਹੈਵੀ ਨਾਪ ਦਾ ਇਹ ਬਣਾਉਂਦੇ ਪਏ ਜੇ, ਉਹਦਾ ਨਾਪ ਜ਼ਰੂਰ ਲੈ ਲਿਓ ਕਿ ਕਿੰਨੇ ਨਾਪ ਤੇ ਪਰਫੈਕਟ ਉਹਨਾਂ ਨੂੰ ਆਉਂਦੇ ਆ, ਠੀਕ ਆ। ਆਪਾਂ 12.5 ਤੇ ਨਿਸ਼ਾਨ ਲਾ ਲਿਆ। 7 ਇੰਚ ਪਲੇਟ ਦੀ ਲੈਂਥ ਆ, ਆ ਵੇਖੋ, ਤੇ 4 ਇੰਚ ਜਿਹੜਾ ਸੈਂਟਰ ਇਹਦਾ ਰੱਖਣਾ, ਉਹ ਆਪਾਂ 4 ਇੰਚ ਰੱਖਣਾ। ਆ ਵੇਖੋ, 4-4 ਇੰਚ ਤੇ ਆਪਾਂ ਇਹ ਜਿਹੜੇ ਆ ਨਿਸ਼ਾਨ ਉਹ ਲਾ ਲੈਣੇ। ਤੇ ਆਹ ਵਾਲਾ ਜਿਹੜਾ ਪਲੋਈਆਂ ਦੇ ਨਿਸ਼ਾਨ ਆ, ਇਹ ਆਪਾਂ ਉਹਨਾਂ ਦਾ ਹੈਵੀ ਨਾਪ ਹੋਣ ਕਰਕੇ ਵੈਸੇ ਆਪਾਂ 2 ਇੰਚ ਤੇ ਲਾਈਦੇ ਆ, ਤੁਸੀਂ 2.25 ਜਾਂ 2.5 ਤੇ ਇਹ ਨਿਸ਼ਾਨ ਜਿਹੜਾ ਆ ਉਹ ਲਾ ਸਕਦੇ ਜੀ। ਤੇ 1 ਇੰਚ ਤੋਂ ਇੱਕ ਲਾਈਨ ਗਾੜੀ ਕਰਕੇ ਆਹ ਵਾਲਾ ਨਿਸ਼ਾਨ ਲਾ ਲੈਣਾ ਤੇ ਉੱਪਰ ਨੂੰ ਇਹਦਾ 2.25 ਇੰਚ ਤੇ ਤੁਸੀਂ ਇਹ ਪਲੋਈ ਦਾ ਜਿਹੜਾ ਨਿਸ਼ਾਨ ਆ ਇਹ ਲਾ ਲੈਣਾ। ਆ ਦੇਖੋ, ਇਸ ਤਰ੍ਹਾਂ ਆਪਣੇ ਆਪ ਹੀ ਇਧਰ ਨੂੰ ਆ ਪੂਰਾ ਜਿਹੜਾ ਉਹ ਆ ਜਾਂਦਾ, ਠੀਕ ਆ। ਆ ਵੇਖੋ, ਇਹ ਪੂਰਾ ਇਸ ਤਰ੍ਹਾਂ ਉਹਦੇ ਨਾਲ ਮਿਲ ਜਾਂਦਾ ਆਣ ਕੇ, ਠੀਕ ਆ। ਹੁਣ ਆਪਾਂ ਪਲੇਟ ਦਾ ਜਿਹੜਾ ਸੈਂਟਰ ਆ ਉਹਨੂੰ ਵੇਖਾਂਗੇ 3.5 ਤੇ, ਠੀਕ ਆ। ਤੇ ਉੱਪਰੋਂ ਲਵਾਂਗੇ, ਇਹ ਆਪਣਾ ਕਿੰਨੇ ਤੇ ਆਉਂਦਾ ਪਿਆ ਡਾਊਨ ਜਿੱਥੇ ਆਪਾਂ ਦਿੱਤਾ ਉੱਥੋਂ ਆਪਣਾ ਇਹ ਉੱਪਰੋਂ ਲੈ ਕੇ ਹੇਠਾਂ ਤੱਕ ਇਹ ਕਿੱਥੇ ਆਉਂਦਾ ਪਿਆ? 16 ਇੰਚ ਤੇ। 16 ਇੰਚ ਤੇ ਹੁਣ ਆਪਾਂ ਇਹਦੀ ਜਿਹੜੀ ਉਹ ਕਮਰ ਦਾ ਨਿਸ਼ਾਨ ਜਿਹੜਾ ਉਹ ਲਾਵਾਂਗੇ, ਠੀਕ ਆ। ਹੁਣ ਗਾੜੀ ਆਪਾਂ ਲਾਵਾਂਗੇ ਫਿਟਿੰਗ ਦਾ ਨਿਸ਼ਾਨ। ਉਹ ਆਪਣਾ ਹੈਗਾ ਤੁਹਾਡਾ 16 ਇੰਚ ਤੇ ਆ, ਤੁਸੀਂ ਇੱਥੋਂ 17 ਇੰਚ ਤੇ ਲਾ ਲੈਣਾ, ਠੀਕ ਆ। 16 ਇੰਚ ਤੁਹਾਡੀ ਜਿਹੜੀ ਆ ਹਿੱਪ ਸਾਈਡ ਸੀਨ ਦਾ ਜਿਹੜਾ ਨਿਸ਼ਾਨ ਹੈਗਾ ਵਾ ਉਹ 16 ਤੇ ਆ, ਤੇ 1 ਇੰਚ ਵੱਧ ਰੱਖਿਓ ਕਿਉਂਕਿ ਇੱਥੇ ਪਲੋਈ ਦੇ ਵਿੱਚ ਵੀ ਅੱਧਾ ਇੰਚ ਆ ਜਾਂਦਾ ਵਾ ਤੇ ਅੱਧਾ ਇੰਚ ਆਪਣਾ ਉੱਪਰੋਂ ਆਉਂਦਾ ਮੋਢੇ ਦੇ ਵਿੱਚ, ਠੀਕ ਆ। ਤੁਸੀਂ 17 ਇੰਚ ਤੇ ਨਿਸ਼ਾਨ ਲਾਇਓ। ਮੈਂ ਉਹਨਾਂ ਦਾ ਨਿਸ਼ਾਨ ਜਿਹੜਾ ਉਹ 27, ਇਹ ਮਤਲਬ ਇਹ ਉਹਨਾਂ ਦੀ ਜ਼ਿਆਦਾ ਪੇਟ ਜ਼ਿਆਦਾ, ਮੈਂ 18 ਇੰਚ ਤੇ ਲਾਵਾਂਗੀ। ਉਹਨਾਂ ਦਾ 17 ਇੰਚ ਤਿਆਰ ਆ, ਮੈਂ ਇਹ ਨਿਸ਼ਾਨ ਜਿਹੜਾ ਇਹ 18 ਇੰਚ ਤੇ ਲਾਉਂਗੀ। ਹਿੱਪ ਜਿਹੜੀ ਹੈਗੀ ਉਹਨਾਂ ਦੀ 27 ਇੰਚ ਆ, 13.5 ਤੇ ਨਿਸ਼ਾਨ ਆਊਗਾ, ਠੀਕ ਹੈ। ਜੇ ਤੁਹਾਨੂੰ ਨਹੀਂ ਸਮਝ ਲੱਗਦੀ, ਤੁਸੀਂ ਇੰਚੀ ਟੇਪ ਨੂੰ ਡਬਲ ਕਰ ਕਰਕੇ ਇਹ ਸਾਰੇ ਨਿਸ਼ਾਨ ਜਿਹੜੇ ਆ ਉਹ ਲਾ ਸਕਦੇ ਜੀ। ਹੁਣ ਆਹ ਆਪਾਂ ਕਮਰ ਦਾ ਨਿਸ਼ਾਨ, ਆਹ ਆਪਣਾ ਹਿੱਪ ਦਾ ਹੋ ਗਿਆ, ਆਹ ਆਪਾਂ ਹੁਣ ਕਮਰ ਦਾ ਨਿਸ਼ਾਨ ਲਾਉਂਦੇ ਆ। ਇਹ ਆਪਾਂ 16 ਇੰਚ ਤੇ ਜਿਵੇਂ ਤਿਆਰ ਕੀਤਾ ਤੇ ਕਮਰ ਹੈਗੀ ਆ ਇਹ 23 ਇੰਚ, ਤੇ ਤੁਸੀਂ ਜਿਹੜਾ ਨਾਪ ਭੇਜਿਆ ਵਾ ਉਹਦੀ ਹੈਗੀ ਆ 24 ਇੰਚ। ਤੁਸੀਂ ਉਹਨੂੰ 12 ਇੰਚ ਤੇ ਨਿਸ਼ਾਨ ਲਾਉਣਾ ਵਾ, ਅੱਧਾ ਇੰਚ ਆਪਣਾ ਪਲੇਟਾਂ 'ਚ ਆਉਣਾ ਤੇ ਉਹ 12.5 ਇੰਚ ਤੇ ਤੁਸੀਂ ਨਿਸ਼ਾਨ ਲਾਉਣਾ। ਮੇਰੇ ਕੋਲ 23 ਇੰਚ ਵਾ, ਮੈਂ 23 ਇੰਚ ਦੇ ਹਿਸਾਬ ਨਾਲ ਲਾਉਂਗੀ, ਠੀਕ ਆ। ਤੇ ਅੱਧਾ ਇੰਚ ਮੈਂ ਪਲੇਟਾਂ 'ਚ ਆਉਣ ਵਾਸਤੇ ਰੱਖੂੰਗੀ। ਅੱਧਾ ਅੱਧਾ ਇੰਚ ਪਲੇਟ 'ਚ ਆਊਗਾ ਤੇ ਬਿਲਕੁਲ ਵਧੀਆ। ਬਾਕੀ ਜਦੋਂ ਤੁਸੀਂ ਇਹ ਆਪਣੀ ਸਿਲਾਈ ਕਰਨ ਲੱਗਦੇ ਜੇ, ਉਦੋਂ ਵੀ ਇੱਕ ਵਾਰੀ ਆਹ ਜਿਹੜਾ ਕਮਰ ਦਾ ਨਿਸ਼ਾਨ ਆ, ਆਹ ਵਾਲਾ ਤੇ ਛਾਤੀ ਵਾਲੇ ਨਿਸ਼ਾਨ 'ਚ ਇੰਨਾ ਨਹੀਂ ਫਰਕ ਆਉਂਦਾ, ਕਮਰ ਵਾਲੇ ਨਿਸ਼ਾਨ 'ਚ ਆ ਜਾਂਦਾ। ਜਦੋਂ ਆਪਾਂ ਪਲੇਟ ਪਾਉਂਦੇ, ਥੋੜ੍ਹਾ ਬਹੁਤਾ ਆਪਣਾ ਵੱਧ ਘੱਟ ਵੀ ਹੋ ਜਾਂਦਾ ਵਾ, ਉਹ ਤੁਸੀਂ ਦੁਬਾਰਾ ਜ਼ਰੂਰ ਚੈੱਕ ਕਰ ਲੈਣਾ, ਠੀਕ ਆ। ਉਸ ਤੋਂ ਅਗਾੜੀ ਆਪਾਂ ਆਹ ਵਾਲੇ ਨਿਸ਼ਾਨ ਲਾਉਣੇ ਹੁਣ ਫਿਟਿੰਗ ਵਾਲੇ। ਆਹ ਦੇਖੋ, ਜੇ ਮੈਂ ਪਹਿਲੇ ਯਾਨੀ ਕਿ ਗਲਾ ਬਰੋਟ ਦੇ ਹਿਸਾਬ ਦੇ ਨਾਲ ਨਾਲ ਆਉਂਦੀ, ਜੇ 5.5 ਦਾ ਤੁਸੀਂ ਗਲਾ ਤਿਆਰ ਰੱਖਣਾ, ਫਿਰ ਤੁਹਾਡਾ ਜਿਹੜਾ ਨਾਪ ਆ ਉਹ 25 ਇੰਚ ਛਾਤੀ ਆ ਤੇ ਤੁਸੀਂ 12.5 ਤੇ ਬਣਦਾ। ਆਹ ਵਾਲੀ ਪਲੋਈ ਤੁਸੀਂ ਪਾਉਣੀ ਆ, ਉਹਦੇ ਲਈ ਤੁਸੀਂ 12.25 ਤੇ ਨਿਸ਼ਾਨ ਲਾ ਲੈਣਾ ਵਾ, ਠੀਕ ਆ। 12.25 ਹੁੰਦਾ ਇਹ, ਸੌਰੀ, 12.75 ਤੇ 25 ਛਾਤੀ ਆ ਤੁਹਾਡੀ, ਤੁਸੀਂ 12.5 ਤੇ ਇਹ ਤੇ ਆਪਣੀ ਹੋ ਗਈ, ਤਾਂ ਵਿੱਚੋਂ ਤਿੰਨ ਲਾਈਨਾਂ ਜਿਹੜੀਆਂ ਅਗਾੜੀ ਲਾਉਣੀਆਂ ਵਾ, 12.75 ਇੰਚ ਤੇ ਤੁਸੀਂ ਇਹ ਨਿਸ਼ਾਨ ਜਿਹੜਾ ਉਹ ਲਾ ਲੈਣਾ। ਥੋੜ੍ਹਾ ਠਾਂ ਕਰਕੇ ਦਿਖਾ। ਆ ਵੇਖੋ, 12.5 ਤੇ 25 ਹੋ ਗਈ ਤੇ ਪੌਣੇ ਆ ਸਿਰਫ ਆ 1 2 3 ਲਾਈਨਾਂ ਵੱਧ ਕਰਕੇ ਤੇ 12.75 ਤੇ ਤੁਸੀਂ ਇੱਕ ਨਿਸ਼ਾਨ ਲਾ ਲੈਣਾ, ਜਿਹੜਾ ਇੱਥੋਂ ਆਪਣਾ ਪਲੋਈ ਦੇ ਵਿੱਚ ਆਉਣਾ ਵਾ, ਉੱਪਰ ਵਾਲੀ ਜਿਹੜੀ ਪਲੋਈ ਹੈ, ਠੀਕ ਆ। ਤੇ ਇਹਨਾਂ ਨੂੰ ਤੁਸੀਂ ਇਸ ਤਰੀਕੇ ਦੇ ਨਾਲ ਆਪਸ ਵਿੱਚ ਇੱਥੇ ਮਿਲਾ ਦੇਣਾ, ਤੁਹਾਡੀ ਬਿਲਕੁਲ ਵਧੀਆ ਫਿਟਿੰਗ ਆਊਗੀ, ਕੋਈ ਵੀ ਪ੍ਰੋਬਲਮ ਤੁਹਾਨੂੰ ਨਹੀਂ ਆਉਂਦੀ, ਠੀਕ ਆ। ਇਹ ਨਿਸ਼ਾਨ ਨੂੰ ਇਸ ਤਰੀਕੇ ਨਾਲ ਮਿਲਾ ਦੇਣਾ ਤੇ ਆਹ ਵਾਲਾ ਜਿਹੜਾ ਫਿਟਿੰਗ ਆ ਦੂਸਰਾ ਵਾ ਆਪਣਾ ਹਿੱਪ ਵਾਲਾ, ਤੇ ਉਹਨੂੰ ਇਸ ਤਰੀਕੇ ਦੇ ਨਾਲ ਤੁਸੀਂ ਮਿਲਾ ਦੇਣਾ, ਵਧੀਆ ਫਿਟਿੰਗ ਤੁਹਾਡੀ ਜਿਹੜੀ ਆ ਉਹ ਆਊਗੀ। ਪਰ ਮੈਂ ਥੋੜ੍ਹਾ ਜਿਹਾ ਇੱਥੇ ਇਹਨੂੰ ਜਿਸ ਤਰ੍ਹਾਂ ਮੈਂ ਉੱਪਰੋਂ ਅੱਧਾ ਇੰਚ ਦਾ, ਉੱਧਰੋਂ ਇੱਧਰੋਂ ਅੱਧਾ ਇੰਚ ਦਾ ਫਰਕ ਕੀਤਾ, ਮੈਂ ਇੱਥੇ ਇਹ ਵੀ ਅੱਧਾ ਇੰਚ ਦਾ ਫਰਕ ਕਰੂੰਗੀ, ਕਿਉਂਕਿ ਮੇਰੇ ਕੋਲ ਜਿਹੜੀ ਛਾਤੀ ਦਾ ਨਾਪ ਉਹ 25.5 ਆ, ਮੈਂ 24.5 ਰੱਖੂੰਗੀ ਬਰੋਡ ਨੈਕ ਦਾ ਕਰਕੇ। ਜਦੋਂ ਤੁਸੀਂ ਆਪਣਾ ਗਲੇ ਦਾ ਫਰਕ ਪੈਂਦਾ ਜਾਂ ਬੈਕ ਜਿਹੜਾ ਡੀਪ ਗਲਾ ਹੁੰਦਾ ਉਹਦਾ ਵੀ ਫਰਕ ਆ ਜਾਂਦਾ ਨਾ, ਫਿਰ ਆਪਾਂ ਨੂੰ ਇਹ ਸਾਰੇ ਨਾਪ ਦਾ ਜਿਹੜਾ ਉਹ ਚੇਂਜ ਕਰਨਾ ਪੈਂਦਾ, ਠੀਕ ਆ। ਤਾਂ ਤੁਸੀਂ ਬੈਕ 6 ਤੇ ਕਟਿੰਗ ਕਰ ਲਿਓ, ਵਧੀਆ ਰਹੂਗਾ। ਆ ਵੇਖੋ, ਹੁਣ ਮੈਂ 24.5 ਤੇ ਨਿਸ਼ਾਨ ਲਾਉਂਗੀ। ਵੈਸੇ ਮੈਂ ਮਤਲਬ 25.5 ਆ ਉਹਨਾਂ ਦਾ, ਪਰ ਮੈਂ ਉਹ ਤੁਹਾਨੂੰ ਫੇਰ ਦੁਬਾਰਾ ਦੱਸਦੀ ਵੀ ਗਲੇ ਦਾ ਕਰਕੇ ਮੈਂ ਉਹ ਵੀ 25.5 ਤੇ ਨਿਸ਼ਾਨ ਲਾਉਂਗੀ, ਜਿਹੜੇ ਤੁਹਾਡਾ 25 ਵਾਲਾ ਹੈਗਾ ਵਾ ਨਿਸ਼ਾਨ। ਜੇ ਤੁਹਾਡੀ ਇਹ 25 ਆ, ਤੁਸੀਂ ਵਿੱਚੋਂ ਬਰੋਡ ਜਿਹੜਾ ਵਾ ਉਹ ਇਹ 3.5 ਵਾਲਾ ਰੱਖਣਾ, 6.5 ਵਾਲਾ ਰੱਖਣਾ ਵਾ, ਫਿਰ ਤੁਸੀਂ ਵੀ ਉਹਨੂੰ 24 ਕਰ ਲਿਓ, ਠੀਕ ਆ। ਆਹ ਦੇਖੋ, 12 ਤੋਂ 24 ਹੋ ਗਿਆ, ਸਵਾ ਕਰਕੇ ਆਪਣਾ ਇਹ 24.5 ਤੇ ਨਿਸ਼ਾਨ ਆ ਗਿਆ ਤੇ 12.5 ਤੇ ਆਪਾਂ ਇਹ ਨਿਸ਼ਾਨ ਜਿਹੜਾ ਇਹ ਲਾ ਲਾਂਗੇ। ਹੁਣ ਇਸ ਤੋਂ ਗਾੜੀ ਕੀ ਕਰਨਾ, 12.5 ਤੇ ਨਿਸ਼ਾਨ ਲਾ ਕੇ ਤੇ 2.5 ਇੰਚ 3 ਇੰਚ ਜਿਹੜਾ ਮੈਂ ਠਾਹ ਨੂੰ ਆਹ ਵਾਲਾ ਚੀਜ਼ ਵਾ ਇੱਥੇ ਇੱਕ ਨਿਸ਼ਾਨ ਲਾ ਲਿਆ। ਇੱਥੇ ਮੈਂ ਪੂਰਾ ਜਿੰਨੀ 25.5 ਵਾਲੀ ਫਿਟਿੰਗ ਆ ਉਹਦਾ ਹੀ ਨਿਸ਼ਾਨ ਲਾਉਂਗੀ, ਠੀਕ ਆ। ਆਹ ਵੇਖੋ 25.5 ਇੱਥੇ ਹੁੰਦਾ ਪਿਆ। ਜੇ ਮੈਂ ਇਹਨੂੰ ਇਸੇ ਤਰੀਕੇ ਨਾਲ ਇੱਥੇ ਨਿਸ਼ਾਨ ਲਾ ਦਿੰਦੀ ਆ ਤੇ ਉਹ ਫਿਰ ਇੱਥੋਂ ਮਤਲਬ ਉਹਨਾਂ ਨੂੰ ਭੀੜਾ ਹੋ ਜਾਊਗਾ। ਤੇ ਇਹ ਆਪਾਂ ਕਿਸ ਤਰ੍ਹਾਂ ਆਪਸ ਵਿੱਚ ਮਿਲਾਉਣਾ, ਇਹਨੂੰ ਇਸ ਤਰ੍ਹਾਂ ਮਿਲਾ ਦੇਣਾ। ਆਹ ਜਿਹੜਾ ਆਪਾਂ 3 ਇੰਚ ਤੇ ਨਿਸ਼ਾਨ ਲਾਇਆ ਇਹਨੂੰ ਇਸ ਤਰੀਕੇ ਨਾਲ ਮਿਲਾ ਦੇਣਾ ਤੇ ਇਹਨੂੰ ਇੱਧਰੋਂ ਇਸ ਤਰੀਕੇ ਨਾਲ ਮਿਲਾਉਣਾ। ਥੋੜ੍ਹੀ ਜਿਹੀ ਇਹਦੀ ਸ਼ੇਪ ਦੀ ਫਰਕ ਪੈ ਜਾਣਾ। ਜੇ ਤੁਸੀਂ 5.5 ਤੇ ਰੱਖੋਗੇ ਫਿਰ ਕੋਈ ਮੁਸ਼ਕਲ ਨਹੀਂ ਆਉਂਦੀ, ਫਿਰ ਤੁਸੀਂ ਇਹਨੂੰ ਬਸ ਇਸੇ ਤਰੀਕੇ ਦੇ ਨਾਲ ਹੀ ਇਸ ਤਰ੍ਹਾਂ ਮਿਲਾ ਦੇਣਾ। ਸਿਰਫ ਗਲੇ ਦਾ ਇੱਕ ਕਰਕੇ ਤਾਂ ਆਪਾਂ ਨੂੰ ਇਹ ਸਾਰਾ ਜਿਹੜਾ ਨਿਸ਼ਾਨ ਆ ਇਹਦੀ ਚੇਂਜ ਕਰਨਾ ਪੈਂਦਾ, ਠੀਕ ਆ। ਮੈਂ ਬੜੇ ਵਧੀਆ ਤਰੀਕੇ ਨਾਲ ਆਪਣੀ ਵੱਲੋਂ ਪੂਰੀ ਕੋਸ਼ਿਸ਼ ਕਰਨ ਦੀ ਕਿ ਤੁਹਾਨੂੰ ਸਮਝ ਆ ਜੇ, ਤੇ ਜੇ ਫਿਰ ਵੀ ਕਿਸੇ ਗੱਲ ਦੀ ਨਾ ਸਮਝ ਲੱਗੇ ਤੁਸੀਂ ਦੁਬਾਰਾ ਮੈਨੂੰ ਇਹ ਮੈਸੇਜ ਕਰਿਓ, ਕਮੈਂਟ ਕਰਿਓ, ਆਪਾਂ ਤੁਹਾਡਾ ਜਿਹੜਾ ਰਿਪਲਾਈ ਉਹ ਜ਼ਰੂਰ ਦੇਵਾਂਗੇ। ਹੁਣ ਇਹਦਾ ਕੀ ਕਰਨਾ, ਇਹਦਾ ਆਪਾਂ ਹਾਫ ਕਰ ਲੈਣਾ। ਜਿੰਨਾ ਇਹ ਆਪਣੇ ਕੋਲ 5.5 ਆਉਂਦਾ ਪਿਆ ਇਹਦਾ ਆਪਾਂ ਹਾਫ ਕਰਾਂਗੇ। 5.5 ਦਾ 2.75 ਇੰਚ, ਠੀਕ ਹੈ। ਇਸ ਤਰੀਕੇ ਦੇ ਨਾਲ ਤੁਸੀਂ 2.75 ਇੰਚ ਤੇ ਨਿਸ਼ਾਨ ਲਾ ਲੈਣਾ। ਤੁਹਾਡੇ ਕੋਲ ਜਿੰਨਾ ਤੁਸੀਂ ਆਪਣੀ ਛਾਤੀ ਦਾ ਨਿਸ਼ਾਨ ਰੱਖਿਆ ਉਹਦਾ ਅੱਧ ਕਰਨਾ, ਠੀਕ ਹੈ। ਇਸ ਤੇ ਮੇਰੇ ਵਾਲੇ ਤਰੀਕੇ ਨਾਲ ਨਹੀਂ ਕਰਨਾ, ਜਿੰਨਾ ਤੁਸੀਂ ਆਪਣੀ ਛਾਤੀ ਦਾ ਅੱਧ ਰੱਖਿਆ ਉਸ ਤਰੀਕੇ ਨਾਲ ਕਰਨਾ। ਤੇ ਇਹਨੂੰ ਆਪਾਂ ਆਪਸ ਵਿੱਚ ਇਸ ਤਰੀਕੇ ਨਾਲ ਮਿਲਾ ਦੇਣਾ, ਠੀਕ ਹੈ। ਤੇ ਹੁਣ ਆਪਾਂ ਇਹਦੀ ਦੇਣੀ ਹੈ ਗਲਾਈ ਇੱਥੋਂ ਇਸ ਤਰੀਕੇ ਦੇ ਨਾਲ। ਆਹ ਵੇਖੋ ਇਹਦਾ ਜਿਹੜਾ ਮੋਢਾ ਵਾ ਹੁਣ ਇਹ ਆਪਾਂ ਵੇਖਣਾ ਕਿੰਨਾ ਤਿਆਰ ਹੁੰਦਾ ਪਿਆ। ਵੇਖੋ ਪੂਰਾ 10 ਇੰਚ ਤਿਆਰ ਹੁੰਦਾ, ਬਿਲਕੁਲ ਵਧੀਆ ਆਊਗਾ। ਵਾਧੂ ਮਤਲਬ 10 ਇੰਚ ਬਹੁਤ ਵੱਡਾ ਮੋਢਾ ਹੋ ਜਾਂਦਾ ਵਾ, ਵਧੀਆ ਆਊਗਾ ਉਹਨਾਂ ਨੂੰ। ਤੇ ਆਪਾਂ ਫਰੰਟ ਦਾ ਨਿਸ਼ਾਨ ਲਾਉਣਾ, ਜਿਹੜਾ ਮੇਰੇ ਕੋਲ ਫਰੰਟ ਦਾ ਨਾਪ ਆ ਇਹ ਵੀ ਤੁਸੀਂ ਅਗਲੇ ਦਾ ਜ਼ਰੂਰ ਨਾਪ ਲੈ ਲਿਓ। 17 ਇੰਚ ਦਾ ਹੈਗਾ ਤੇ ਬੈਕ ਵਾਲਾ 19.5 ਦਾ। 17 ਇੰਚ ਕਿੱਥੋਂ ਮਿਲੂੰਗੀ ਮੈਂ, ਇੱਥੋਂ ਮਿਲੂੰਗੀ। ਇੱਧਰ ਵੇਖੋ ਜਿੱਥੇ 17 ਹੁੰਦਾ, 17 ਦਾ ਅੱਧ ਆਪਾਂ ਕਰਾਂਗੇ ਇਹ 8.5, ਠੀਕ ਆ। 17 ਦਾ ਅੱਧਾ ਆਪਣੇ ਕੋਲ ਆਇਆ, ਆ ਵੇਖੋ 8.5। ਇਹਦੇ ਵਿੱਚ ਅੱਧਾ ਇੰਚ ਆਪਾਂ ਮਾਰਜਨ ਲਈ ਰੱਖਣਾ, ਉਸੇ ਹਿਸਾਬ ਨਾਲ ਆਪਾਂ ਇੱਥੇ ਜਿਹੜੀ ਇਹ ਗੁਲਾਈ ਦੇ ਦੇਣੀ। ਆ ਵੇਖੋ ਇਸ ਤਰੀਕੇ ਨਾਲ, ਆ ਵੇਖੋ ਆਪਾਂ ਗੁਲਾਈ ਦੇਤੀ। ਹੁਣ ਆਪਾਂ ਇੱਥੋਂ ਮਿਣ ਲੈਣਾ ਇਹਨੂੰ ਕਿ ਆਪਣਾ ਇਹ ਕਿੱਥੇ ਜਾ ਕੇ ਜਿਹੜਾ ਕਿੰਨਾ ਮਤਲਬ ਆਪਣਾ ਹੁੰਦਾ ਪਿਆ। ਆਪਣੇ ਕੋਲ 18 ਚਾਹੀਦਾ ਹੁੰਦਾ, ਠੀਕ ਆ, ਯਾਨੀ ਕਿ 17 ਉਹਨਾਂ ਦਾ ਤਿਆਰ ਆ ਤੇ ਆਪਾਂ ਜਿਹੜਾ ਵਾ ਮਾਰਜਨ ਦੇ ਵਿੱਚ ਆਉਣ ਵਾਸਤੇ ਵੀ ਰੱਖਣਾ ਵਾ। 8.5 ਆ ਵੇਖੋ 17 ਇੰਚ ਹੋ ਗਿਆ ਨਾ। ਤੇ ਇੱਥੋਂ ਥੋੜ੍ਹਾ ਜਿਹਾ ਆਪਾਂ ਹੋਰ ਗਾੜੀ ਕਰ ਲਾਂਗੇ ਕਿ ਉਹਨਾਂ ਨੂੰ ਟਾਈਟ ਨਾ ਹੋ ਜੇ। ਇਹ ਤੁਸੀਂ ਜ਼ਰੂਰ ਧਿਆਨ ਰੱਖਣਾ। ਇੱਥੋਂ ਅੱਧੇ ਇੰਚ ਦਾ ਜਿਹੜਾ ਵਾ ਆਪਣੇ ਕੋਲ ਆ ਜਿਹੜਾ ਸਿਲਾਈ ਚ ਆਉਣ ਵਾਸਤੇ ਇੱਥੋਂ ਬਸ ਜਿੱਥੋਂ ਆਪਾਂ ਨਿਸ਼ਾਨ ਲਾਇਆ ਨਾ ਇੱਥੋਂ ਤੁਸੀਂ ਰੱਖ ਕੇ ਮਿਣਨਾ ਇੱਥੋਂ, ਤੇ ਜਿੰਨਾ ਤੁਹਾਡਾ ਅਗਲੇ ਫਰੰਟ ਚੀਜ਼ ਆ ਨਾ ਉਹਦਾ ਤੁਸੀਂ ਨਿਸ਼ਾਨ ਲਾ ਲੈਣਾ, ਠੀਕ ਹੈ। ਲਓ ਜੀ ਇਹ ਆਪਣੀ ਹੁਣ ਸਾਰੇ ਨਿਸ਼ਾਨ ਜਿਹੜੇ ਉਹ ਲੱਗ ਗਏ ਆ ਤੇ ਹੁਣ ਆਪਾਂ ਇਹਦੀ ਕਰਦੇ ਆ ਕਟਿੰਗ।
ਮੈਂ ਉਮੀਦ ਕਰਦੀ ਹਾਂ ਕਿ ਤੁਹਾਨੂੰ ਸਾਰੀ ਸਮਝ ਲੱਗੀ ਹੋਊਗੀ। ਇੱਕ ਆਪਾਂ ਲੰਬਾਈ ਦਾ ਨਿਸ਼ਾਨ ਲਾਉਣਾ, ਕਿਉਂਕਿ ਜਦੋਂ ਆਪਾਂ ਫਿਰ ਨਾ ਇਹ ਫੋਲਡ ਕਰਨੇ ਹੁੰਦਾ ਥੱਲਿਓਂ ਤੇ ਉਹਦੀ ਕੋਈ ਮੁਸ਼ਕਲ ਨਹੀਂ ਆਉਂਦੀ। ਆਪਣੇ ਕੋਲ ਜਿਹੜਾ ਉਹਨਾਂ ਦਾ ਸ਼ਰਟ ਆ 46 ਇੰਚ ਆ ਤੇ ਆਪਾਂ 47 ਇੰਚ ਤੇ ਇੱਕ ਇਹ ਨਿਸ਼ਾਨ ਲਾ ਲੈਣਾ ਵਾ, ਠੀਕ ਆ। 1 ਇੰਚ ਆਪਣਾ ਇੱਥੋਂ ਜਿਹੜਾ ਇਹ ਇਹਦੇ ਵਿੱਚ ਆਊਗਾ, ਸਿਲਾਈ ਦੇ ਵਿੱਚ ਆਊਗਾ। ਆਹ ਹੁਣ 2 ਇੰਚ ਆ, 2 ਇੰਚ ਤੇ ਹੀ ਆਪਾਂ ਕਮਰ ਦਾ ਨਿਸ਼ਾਨ ਲਾ ਲੈਣਾ ਤੇ 2 ਤੇ ਹੀ ਇੱਥੇ ਇਹ ਨਿਸ਼ਾਨ ਲਾ ਲੈਣਾ। ਆਹ ਵੇਖੋ, ਤੇ ਇਹਦੀ ਆਪਾਂ ਜਿਹੜਾ ਇਹ ਬਾਕੀ ਆਪਣਾ ਵੇਸਟ ਕੱਪੜਾ ਵਾ, ਇਹਦੀ ਆਪਾਂ ਕਟਿੰਗ ਕਰ ਲੈਣੀ। ਆਹ ਲਓ, ਇਹ ਆਪਣੇ ਸਾਰੇ ਸੂਟ ਦੀ ਕਟਿੰਗ ਹੋ ਗਈ ਆ। ਵੀਡੀਓ ਲੱਗਦਾ ਕਾਫੀ ਲੰਬੀ ਹੋ ਗਈ ਆ, ਨਹੀਂ ਤਾਂ ਆਪਾਂ ਤੁਹਾਨੂੰ ਬਾਂਹ ਦੀ ਕਟਿੰਗ ਵੀ ਦੱਸ ਦਿੰਦੇ। ਚਲੋ ਫਿਰ ਵੀ ਦੱਸ ਦਿੰਦੇ ਆ। ਪਹਿਲਾਂ ਆਪਾਂ ਆਹ ਥੋੜ੍ਹੇ ਜਿਹੇ ਨਿਸ਼ਾਨ ਜਿਹੜੇ ਇਸ ਤਰੀਕੇ ਨਾਲ ਲਾ ਲਈਏ, ਦੂਜੇ ਬੰਨੇ ਚੱਲ ਜਾਣ ਆਪਣੇ ਨਿਸ਼ਾਨ ਸਾਰੇ। ਕਮਰ ਵਾਲਾ, ਹਿੱਪ ਵਾਲਾ, ਸਾਰੇ ਨਿਸ਼ਾਨ ਤੁਸੀਂ ਇਸ ਤਰ੍ਹਾਂ ਲਾ ਲੈਣੇ ਆ ਤੇ ਇਹ ਦੂਸਰੀ ਸਾਈਡ ਨੂੰ ਆਪਣੇ ਜਿਹੜੇ ਆ ਲੱਗ ਜਾਣ। ਆਹ ਵਾਲਾ ਨਿਸ਼ਾਨ ਨਹੀਂ ਆਪਣਾ, ਆਹ ਵਾਲਾ ਵਾ। ਜੇ ਤੁਸੀਂ ਬਰੋਡ ਨਹੀਂ ਕਰਨਾ ਫਿਰ ਤੁਸੀਂ ਇਸੇ ਤਰੀਕੇ ਨਾਲ ਹੀ, ਜਿੱਦਾਂ ਮੈਂ ਪਹਿਲੀ ਵੀਡੀਓ 'ਚ ਦੱਸਿਆ, ਫਿਰ ਤੁਸੀਂ ਉਸੇ ਤਰੀਕੇ ਨਾਲ ਹੀ ਸਾਰਾ ਜਿਹੜਾ ਵਾ ਇਹ ਰੱਖਣਾ ਵਾ। ਇੱਥੇ ਥੋੜ੍ਹੇ ਥੋੜ੍ਹੇ ਕੱਟ ਲਾ ਲੈਣੇ ਆਪਾਂ। ਇਸੇ ਤਰ੍ਹਾਂ ਤੁਸੀਂ ਕੱਪੜਾ ਚੁੱਕ ਕੇ ਤੇ ਇਹਦੇ ਆ ਵੇਖੋ ਇੱਧਰ ਨਿਸ਼ਾਨ ਆ ਗਏ, ਇਹ ਸਾਰੇ ਲਾ ਲੈਣੇ। ਮੈਂ ਬਾਅਦ ਚ ਲਾ ਲਾਂਗੀ ਕਿਉਂਕਿ ਮੈਂ ਬਾਂਹ ਦੀ ਵੀ ਤੁਹਾਨੂੰ ਵੀਡੀਓ ਪਾ ਦਾਂ। ਤੇ ਆਪਣਾ 10 ਇੰਚ ਜਿਹੜਾ ਵਾ ਮੋਢਾ ਤਿਆਰ ਰਹੂਗਾ। ਤੇ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਬਾਂਹ ਆਪਾਂ ਕਿੰਨੇ ਇੰਚ ਤੇ ਕੱਟਣੀ ਆ। ਆਪਾਂ ਇੱਥੇ ਨਿਸ਼ਾਨ ਲਾ ਲੈਣਾ ਜਿਹੜਾ ਆਪਣਾ ਛਾਤੀ ਦਾ ਨਿਸ਼ਾਨ ਆ। ਦੋ ਤਰੀਕੇ ਨਾਲ ਆਪਾਂ ਤੁਹਾਨੂੰ ਇਹਦੀ ਕਟਿੰਗ ਜਿਹੜੀ ਆ ਸ਼ਰਟ ਦੀ ਦੱਸਤੀ ਆ। ਜਿਹੜੇ ਵੀ ਨਾਪ ਨਾਲ ਤੁਸੀਂ ਗਲੇ ਦੇ ਨਾਲ ਕਰਨੀ ਹੋ ਕਰ ਸਕਦੇ ਜੀ। ਜੇ ਮੇਰੀ ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਕਿਉਂਕਿ ਆਪਣਾ ਚੈਨਲ ਨਵਾਂ ਵਾ, ਆਪਾਂ ਨੂੰ ਤੁਹਾਡੀ ਮਦਦ ਦੀ ਬਹੁਤ ਲੋੜ ਆ। ਉਮੀਦ ਕਰਦੀ ਹਾਂ ਕਿ ਤੁਸੀਂ ਜ਼ਰੂਰ ਇਹ ਕੰਮ ਕਰੋਗੇ। ਲਓ ਜੀ, ਹੁਣ ਆਪਾਂ ਕਰਦੇ ਹਾਂ ਬਾਂਹ ਦੀ ਕਟਿੰਗ ਆ। ਮੈਂ ਲਾ ਕੇ ਰੱਖੀ ਹੋਈ ਹੈ ਬਾਂਹ, ਇਸੇ ਹਿਸਾਬ ਨਾਲ ਤੁਹਾਨੂੰ ਇਹਦੀ ਵੀ ਕਟਿੰਗ ਦੱਸਦੀ ਹਾਂ। ਆਪਣੇ ਕੋਲ ਉਹਨਾਂ ਦੀ ਮੋਹਰੀ ਜਿਹੜੀ ਆ ਉਹ 5.75 ਇੰਚ ਤਿਆਰ ਆ। ਲੈਂਥ ਜਿੰਨੀ ਮੈਂ ਲੈਣੀ ਸੀ ਬਾਂਹ ਦੀ ਲੈ ਲਈ ਆ, ਤੁਸੀਂ ਵੀ ਜਿੰਨੀ ਲੈਣੀ ਆ ਲੈ ਸਕਦੇ ਜੇ। ਤੇ ਬਾਅਦ ਵਿੱਚ 5.75 ਤੇ ਆਪਾਂ 6 ਤੇ ਲਾ ਲੈਣੇ ਨਿਸ਼ਾਨ, 1.5 ਇੰਚ ਆਪਾਂ ਵੱਧ ਰੱਖਾਂਗੇ। ਤੇ ਉੱਪਰੋਂ ਆਪਾਂ 10 ਇੰਚ ਆਪਣਾ ਜਿਹੜਾ ਮੋਢਾ ਤਿਆਰ ਆ, ਤਾਂ ਆਪਾਂ 9.5 ਦੇ ਉੱਤੇ, ਮੈਂ ਉਸ ਵੀਡੀਓ ਦੇ ਵਿੱਚ ਵੀ ਦੱਸਿਆ ਹੈਗਾ, ਇਕੱਲੀ ਸਪੈਸ਼ਲ ਬਾਂਹ ਦੀ ਵੀਡੀਓ ਪਾਈ ਆ, ਉਹਦੇ ਵਿੱਚ ਵੀ ਦੱਸਿਆ ਹੋਇਆ ਕਿ ਆਪਾਂ ਕਿਸ ਤਰੀਕੇ ਦੇ ਨਾਲ ਇਹ ਕਰਦੇ ਆ। ਦੇਖੋ, ਆਪਾਂ ਇੱਥੇ 9.5 ਤੇ ਨਿਸ਼ਾਨ ਲਾ ਲਿਆ। ਜਿਹੜਾ ਇਹਦਾ ਡਾਊਨ ਦੇਵਾਂਗੇ ਉਹ ਆਪਾਂ 3.5 ਤੇ ਦੇਵਾਂਗੇ।
ਠੀਕ ਆ। ਤੇ 3.5 ਤੇ ਇਦਾਂ ਨਿਸ਼ਾਨ ਲਾ ਕੇ ਇਸ ਤਰੀਕੇ ਨਾਲ ਇਹਦੀ ਗੁਲਾਈ ਆਪਾਂ ਜਿਹੜੀ ਆ ਉਹ ਪਾ ਲੈਣੀ। ਤੇ ਜੇ ਤੁਸੀਂ ਇਦਾਂ ਲਾਓਗੇ 9.5, 9.25 ਤੇ ਆਹ ਵਾਲਾ ਨਿਸ਼ਾਨ ਲਾ ਕੇ ਇਸ ਤਰ੍ਹਾਂ ਗਲਾਈ ਪਾਓਗੇ, ਤੁਹਾਡੀ ਬਾਂਹ ਦੀ ਕੋਈ ਮੁਸ਼ਕਲ ਨਹੀਂ ਆਉਂਦੀ, ਬਿਲਕੁਲ ਵਧੀਆ ਬਾਂਹ ਜਿਹੜੀ ਆ ਮੋਢੇ ਦੇ ਵਿੱਚ ਅਟੈਚ ਹੋ ਜਾਏਗੀ, ਠੀਕ ਆ। ਇਸ ਤਰੀਕੇ ਨਾਲ ਮੈਂ ਨਿਸ਼ਾਨ ਲਾ ਲਿਆ। ਆਹ ਵਾਲਾ ਮੈਂ ਨਹੀਂ ਲਾਉਣਾ, ਹੋ ਸਕਦਾ ਮੈਂ ਜਾਂ ਖੁੱਲੀ ਰੱਖਾਂ, ਕੋਈ ਡਿਜ਼ਾਈਨ ਕਰਦਾ। ਤੇ ਆਹ ਮੋਢੇ ਦੀ ਕਾਟ ਪਾ ਕੇ ਆਪਾਂ ਤੁਹਾਨੂੰ ਦੱਸ ਦਿੰਨੇ ਆ। ਆਹ ਦੇਖੋ, ਜੇ ਤੁਹਾਡਾ ਮੋਢਾ 9.5 ਆ ਫਿਰ ਤੁਸੀਂ 9 ਤੇ ਕੱਟੋ, ਯਾਨੀ ਕਿ ਅੱਧਾ ਇੰਚ ਆਪਾਂ ਉਧਰੋਂ ਕੱਟ ਕਰ ਲੈਣਾ ਹੁੰਦਾ। 10 ਤੇ ਤਿਆਰ, ਅੱਧਾ ਇੰਚ ਉਹਦੇ ਵਿੱਚ ਵੀ ਆਉਣਾ ਵਾ। ਆਹ ਆਪਣੀ ਬੈਕ ਵਾਲੀ ਹੋ ਗਈ, ਆਹ ਆਪਾਂ ਫਰੰਟ ਵਾਲੀ ਪਾਤੀ। ਆ ਲਓ ਜੀ, ਮਿਲਦੇ ਹਾਂ ਆਪਾਂ ਹੁਣ ਅਗਲੀ ਵੀਡੀਓ ਦੇ ਵਿੱਚ।